ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਲਓ ਜੀ, ਅੱਜ ਦੀ ਵੀਡੀਓ 'ਚ ਫੇਰ ਗੱਲ ਕਰਨ ਲੱਗੇ ਆਪਾਂ ਜੌਂਡੀਅਰ ਦੀ ਤੇ ਗੱਲ ਕਰਾਂਗੇ 53 ਦਾ 4 ਵੀਲ ਡਰਾਈਵ ਦੀ। ਜਿਸ ਤਰੀਕੇ ਨਾਲ ਇਹ ਵੀ ਟਰੈਕਟਰ ਜਿਹੜੇ ਏਰੀਏ 'ਚੋਂ ਆਇਆ ਵਾ, ਭਰਾ ਕਹਿੰਦਾ ਵੀ ਬਹੁਤ ਘੱਟ ਟਰੈਕਟਰ ਤੁਹਾਡੇ ਜਿਹੜੇ ਉੱਥੇ ਮੋਡੀਫਾਈ ਹੋਏ ਆ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਆਪਣੇ ਉਹਨਾਂ ਭਰਾਵਾਂ ਨਾਲ ਜਿਨ੍ਹਾਂ ਦਾ ਟਰੈਕਟਰ ਆ, ਤੇ ਨਾਲ ਆਏ ਆ ਸਾਡੇ ਬਹੁਤ ਤਗੜੇ ਯੂਟਿਊਬਰ, ਇੰਸਟਾਗ੍ਰਾਮ ਦੇ ਵੀ ਬੜੇ ਫੇਮਸ ਗਿੱਲ RanJodh ਭਾਜੀ, ਜਿਨ੍ਹਾਂ ਦੀਆਂ ਤੁਸੀਂ ਬੜੀਆਂ ਵੀਡੀਓ ਵੇਂਦੇ ਜੇ ਇੰਸਟਾਗ੍ਰਾਮ ਤੇ, ਮਜ਼ਾਕ ਮਸਤੀ, ਨੌਲੇਜ, ਹਾਸੇ ਵਾਲੀਆਂ ਵੀ ਬਹੁਤ ਜ਼ਿਆਦਾ ਵੀਡੀਓ ਬਣਾਉਂਦੇ ਭਰਾ ਇੰਪਲੀਮੈਂਟ ਤੇ। ਇਹਨਾਂ ਨਾਲ ਵੀ ਗੱਲ ਕਰਦੇ, ਪਰ ਉਸ ਤੋਂ ਪਹਿਲਾਂ ਗੱਲ ਕਰਾਂਗੇ ਅਸੀਂ ਆਪਣੇ ਭਰਾ ਨਾਲ ਜਿਨ੍ਹਾਂ ਦਾ ਟਰੈਕਟਰ ਵਾ। ਸੁਭ ਨਾਂ ਵੱਡੇ ਭਰਾ ਦਾ?
ਹਰਕਵਲਜੀਤ ਸਿੰਘ।
ਸਰਦਾਰ ਹਰਕਵਲ ਜੀਤ ਸਿੰਘ, ਪਿੰਡ ਠਰੂ।
ਜੀਤ ਸਿੰਘ।
ਇਹ ਭਾਜੀ ਪਿੰਡ ਹੀ ਠਰੂ ਆ ਕਿ ਤੁਸੀਂ ਤੇ ਬਾਬਾ ਜੋਸ਼ ਵਾਲੇ ਹੀ ਆਪਦੇ ਮੈਨੂੰ?
ਨਹੀਂ, ਪਿੰਡ ਹੀ ਠਰੂ।
ਅੱਛਾ, ਪਿੰਡ ਦਾ ਨਾਂ ਹੀ ਠਰੂ ਆ। ਤੇ ਤਹਿਸੀਲ ਤਰਨਤਾਰਨ ਸਾਹਿਬ ਆ ਤੇ ਜ਼ਿਲ੍ਹਾ ਵੀ ਤਰਨਤਾਰਨ ਸਾਹਿਬ ਆ। ਮਾਝਾ ਏਰੀਆ ਸਾਡਾ, ਕਿਉਂਕਿ ਇਹ ਸਾਰਾ ਸਾਡਾ ਮਾਝਾ ਏਰੀਆ ਪੈਂਦਾ ਵਾ। ਤੇ ਭਰਾ ਦਾ ਟਰੈਕਟਰ ਆ 2022 ਮਾਡਲ ਆ।
22।
ਹੋਰ ਵੀ ਭਰਾ ਕੋ ਟਰੈਕਟਰ ਆ, CRD 5405 ਵੀ ਆ। ਤੇ ਆਪਾਂ ਲਾਈਵ ਵੀਡੀਓ 'ਚ ਭਰਾ ਨੂੰ ਕਹਿੰਦੇ ਭਾਵੇਂ ਪੀਡੀਓ ਤੇ ਚੈੱਕ ਕਰ ਲੇ ਤੇ ਭਾਵੇਂ ਟਾਇਰਾਂ ਤੇ ਕਰ ਲੇ ਤੇ ਭਾਵੇਂ ਹੱਲਾਂ ਤੇ ਭਾਵੇਂ ਟਰਾਲੀ ਤੇ, ਟਰੈਕਟਰ ਉਤੋਂ ਕਿਤੇ ਵੱਧ ਪਰਫਾਰਮ ਨਾ ਕਰੇ ਤੇ ਆਪਾਂ ਜਿਹੜੇ ਪੈਸੇ ਆ ਉਹ ਤੁਹਾਨੂੰ ਵਾਪਸ ਕਰ ਦਾਂਗੇ।
ਕੋਈ ਗੱਲ ਇਦਾਂ ਹੋ ਨਹੀਂ ਸਕਦਾ। ਵਧੀਆ।
ਭਰਾ ਕਹਿੰਦਾ, ਕਵਲਜੀਤ ਭਾਜੀ ਕਹਿੰਦੇ ਵੀ ਇਦਾਂ ਹੋ ਨਹੀਂ ਸਕਦਾ। ਤੇ ਕਵਲਜੀਤ ਭਾਜੀ, ਅੱਜ ਜਿੰਨਾ ਗਿੱਲਾ ਖੇਤ ਦੇ ਵਿੱਚ ਆਪਾਂ ਟਰੈਕਟਰ ਚਲਾਇਆ ਬਣਦਾ ਨਹੀਂ। ਆਪਾਂ ਵਾਅਦਾ ਕੀਤਾ ਇਹ ਭਰਾ ਨਾਲ ਵੀ ਜੈਕ ਕੱਢ ਕੇ ਟਰੈਕਟਰ ਜਿਹੜਾ ਨਾ ਨਾ ਚੱਲੂ ਤੇ ਆਪਾਂ ਪੈਸੇ ਨਹੀਂ ਲੈਂਦੇ। ਇੱਕ ਰੋਟਾਵੇਟਰ ਥੋੜਾ ਸਾਡਾ ਸਾਥ ਛੱਡ ਗਿਆ, ਫਿਰ ਦੂਜਾ ਰੋਟਾਵੇਟਰ ਪਾਇਆ ਤੇ ਉਹਦੇ ਜੈਕ ਕੱਢ ਕੇ ਆਪਾਂ 10 ਜਣੇ ਉੱਪਰ ਚੜੇ ਹੋਣੇ ਤੇ ਗਿੱਲੀ ਮਿੱਟੀ ਆ ਬਹੁਤ ਜ਼ਿਆਦਾ, ਤੇ ਟਰੈਕਟਰ ਨੇ ਵਧੀਆ ਪਰਫਾਰਮ ਕੀਤੀ। ਤੇ ਕਵਲਜੀਤ ਭਾਜੀ ਹੁਣਾਂ ਵੀ ਉਹ ਆਪਣਾ ਵਾਅਦਾ ਪੂਰਾ ਕੀਤਾ ਵੀ ਰੁਪਈਆ ਜਿਹੜਾ ਲੱਖ ਉੱਤੇ ਰੱਖਤਾ, ਕਹਿੰਦਾ ਵੀ ਭਾਵੇਂ ਲੱਖ ਹੀ ਰੱਖ ਲੈ, ਜਿੰਨੇ ਵਾਪਸ ਦੇਣੇ ਦੇ ਦੇ। ਇਦਾਂ ਹੀ ਆ ਭਾਜੀ? ਤੇ ਉਦਾਂ ਵੀ ਸਾਡਾ ਰੌਲਾ ਬੜਾ ਵੀ ਜੱਗਾ ਪੈਸੇ ਬੜੇ ਲੈਂਦਾ। ਸਹੀ ਗੱਲ ਆ ਨਾ ਭਾਜੀ? ਤੇ ਇੱਧਰ ਭਰਾ ਸਾਡੇ ਜਿਹੜੇ ਕਹਿੰਦੇ ਵੀ ਸਾਡੀ ਜਿਮ ਦੀ ਰੁਟੀਨ ਅੱਜ ਟੁੱਟ ਗਈ ਆ, ਤੇ ਬਹੁਤ ਵਧੀਆ ਲੱਗਾ ਸੁਣ ਕੇ ਵੀ ਹਰ ਬੰਦੇ, ਮੈਂ ਕਹਿੰਦਾ ਨਾ ਵੀ ਹਰ ਬੰਦੇ ਨੂੰ ਸ਼ੌਂਕ ਹੁੰਦਾ ਵਾ, ਤੇ ਆਪਾਂ ਕਹਿ ਦਿੰਨੇ ਆ ਜਿੱਦਾਂ ਵੀ ਇਹ ਪੈਸੇ ਜਾਣ ਡਏ ਆ ਟਰੈਕਟਰ ਮੋਡੀਫਾਈ ਕਰਾ ਕੇ, ਬਿਨਾਂ ਜਿਮ ਜਾਇਆਂ ਵੀ ਇਹ ਭਰਾ ਦਾ ਸਰਦਾ ਵਾ। ਪਰ ਮੈਂ ਗਰੰਟੀ ਦਿੰਨਾ ਵਾ, ਇਹ ਘੱਟੋ ਘੱਟ ਵੀ 7 ਤੋਂ 10 ਹਜ਼ਾਰ ਦਾ ਮੈਡੀਸਨ ਇਹ ਮਹੀਨੇ ਦੀ ਖਾਂਦਾ ਵਾ, ਇਹ ਚ ਕੋਈ ਸ਼ੱਕ ਨਹੀਂ ਆ। 300 350 ਰੁਪਈਆ ਇਹ ਭਰਾ ਦਾ ਐਕਸਟਰਾ ਖਰਚਾ ਵਾ ਬਾਕੀ ਭਰਾਵਾਂ ਨਾਲੋਂ।
800-900 ਰੁਪਏ ਮੀਟ ਦਾ ਰੋਜ਼ ਦਾ।
800-900 ਰੁਪਈਆ ਮੀਟ ਦਾ ਵੀ ਕਹਿੰਦੇ ਖਰਚਾ ਵਾ। ਕਿਆ ਬਾਤ ਹੈ! ਯਾਨੀ 30 ਦੇ 30 ਦੇ 10, 40,000 ਰੁਪਈਆ ਆ ਗਿਆ ਖਰਚਾ। ਹੁਣ ਤੁਸੀਂ ਦੱਸੋ ਭਾਜੀ, ਤੁਸੀਂ 40,000 ਰੁਪਈਆ ਮਹੀਨੇ ਦਾ ਸਰੀਰ ਤੇ ਕਿਉਂ ਲਾਉਂਦੇ ਜੇ? ਇੱਕ ਤੇ ਭਰਾ ਕੋ ਪੈਸੇ ਹੈਗੇ ਆ, ਇੱਕ ਇਹਨੂੰ ਸ਼ੌਂਕ ਹੈ ਇਸ ਚੀਜ਼ ਦਾ, ਵੱਖਰਾ ਦਿਖਣ ਦਾ, ਤੇ ਦਿਖਣ ਵੀ ਡਿਆ ਵੱਖਰਾ, ਇਹ ਚ ਕੋਈ ਸ਼ੱਕ ਨਹੀਂ ਆ। ਟੀ-ਸ਼ਰਟ ਪਵਾਈ ਹੋਵੇ ਤੇ ਵੱਖਰਾ ਦਿਖੂਗਾ।
ਚਲੋ ਸਾਨੂੰ ਵੀ ਵਧੀਆ ਲੱਗਦਾ, ਅਸੀਂ ਵੀ ਇੱਥੇ ਲਿਖਾਉਣਾ ਵਾ ਮੋਡੀਫਾਈ ਸ਼ੋਰੂਮ ਨਹੀਂ, ਬੜੇ ਦਿਨਾਂ ਦਾ ਵਿਚਾਰ ਵੀ ਜਿਮ ਲਿਖਾਉਣਾ ਵਾ, Guru Tegh Bahadur tractor modify gym, ਕਿਉਂਕਿ ਇੱਥੇ ਵੀ ਟਰੈਕਟਰ ਤਗੜੇ ਕੀਤੇ ਜਾਂਦੇ ਆ। ਹਾਂਜੀ, ਭਲਵਾਨ ਬਣਾਏ ਜਾਂਦੇ।
ਹਾਂ,
ਤੇ ਇੱਧਰ ਨਾਲ ਆਏ ਸਾਡੇ ਕੋਲ ਗੈਰੀ ਭਾਜੀ, ਸਾਡੇ YouTube Instagram ਤੇ ਇਹ ਵੀ ਬੜੇ ਫੇਮਸ ਆ। ਤੇ ਸਾਡਾ ਵੱਡਾ ਭਰਾ ਮਾਨ ਫਾਰਮ ਚੈਨਲ ਵਾਲੇ ਜਿਹੜੇ ਆ, ਉਹਨਾਂ ਦੇ ਨਾਲ ਕਾਫੀ ਵੀਡੀਓ ਤੁਸੀਂ ਵੇਖੀਆਂ ਹੋਣੀਆਂ। ਤੇ ਇੱਧਰ ਸਾਡਾ ਭਰਾ ਜਿਹਨੇ ਆਪਣਾ ਚਿਹਰਾ ਬਦਲਤਾ ਅੱਜ, ਤਾਂ ਆਪਣੀ ਪਹਿਚਾਣ ਹੀ ਬਦਲਤੀ ਆ। ਭਰਾ ਦਾ ਨਾਂ ਜਗਰੂਪ। ਫੋਰਡ 3600 ਦੇ ਵੇਖਿਆ ਨਾ ਭਰਾ ਨੂੰ, ਬੜੇ ਬੜੇ ਵਾਲ ਤੇ ਕਾਫੀ ਵੱਡੀ ਦਾੜੀ। ਕਹਿੰਦੇ ਵੀ ਇਹ ਭਰਾ ਨੇ ਵੀ ਆਪਣਾ ਸਟਾਈਲ ਹੁਣ ਚੇਂਜ ਕਰਤਾ, ਬਹੁਤ ਵਧੀਆ ਗੱਲ ਆ। ਤੇ ਕਿਉਂਕਿ ਚਲੋ ਜ਼ਿੰਦਗੀ 'ਚ ਜਿਹੜਾ ਸਾਰਾ ਕੁਝ ਕਿਸੇ ਦੀ ਲਾਈਫ ਨੂੰ ਕਹਿਣਾ ਤਾਂ ਨਹੀਂ ਚਾਹੀਦਾ, ਪਿਆਰ ਵੀ ਸਾਰਿਆਂ ਨੂੰ ਹੀ ਹੁੰਦਾ, ਏਡੀ ਗੱਲ ਨਹੀਂ ਆ। ਭਾਵੇਂ ਕੋਈ ਗਰੀਬ ਆ ਭਾਵੇਂ ਅਮੀਰ ਆ, ਹਰ ਬੰਦੇ ਦੀਆਂ ਫੀਲਿੰਗਾਂ ਸੇਮ ਹੁੰਦੀਆਂ ਵਾ। ਪਰ ਕਹਿੰਦੋ ਗਾਣਾ ਜਿੱਦਾਂ ਗਾਇਆ ਸੀ ਨਾ ਵੀ ਕੱਲੀ ਦੁਨੀਆ ਜਿੱਤਣ ਆਏ ਆ, ਸੌਰੀ ਆਪਾਂ ਦੁਨੀਆ ਜਿੱਤਣ ਆਏ, ਕੱਲਾ ਤੈਨੂੰ ਨਹੀਂ, ਇਦਾਂ ਇਹ ਕਰਕੇ ਦੁਨੀਆ ਵੀ ਜਿੱਤੋ ਨਾਲ ਨਾਲ। ਤੇ ਨਾਲ ਸਾਡੇ ਮਝੈਲ ਸਰਦਾਰ ਵਾ। ਅੱਜ ਸਾਡੇ ਕੋਲ ਸਾਰੇ ਫੇਮਸ ਬੰਦੇ YouTube channel ਦੇ ਚੰਗੇ ਹਾਈ ਫਾਈ ਬੰਦੇ ਸਾਰੇ ਹੀ। ਜਗਰੂਪ ਭਾਜੀ ਲਾ ਲਓ, ਗੈਰੀ ਭਾਜੀ ਲਾ ਲਓ, ਗਿੱਲ RanJodh ਭਾਜੀ, ਮਝੈਲ ਸਰਦਾਰ, ਕਿੰਨਿਆਂ ਚੈਨਲਾਂ ਦੇ ਵੀਡੀਓ ਚੱਲਿਆ ਕਰਨਗੀਆਂ ਹੁਣ ਤੁਹਾਡੀਆਂ, ਕਿਉਂਕਿ ਇਹ ਭਰਾਵਾਂ ਦਾ ਪਿਆਰ ਆ। ਤੁਹਾਨੂੰ ਜੇ ਭੰਡਣ ਵਾਲੇ ਬਹੁਤ ਆ ਤੇ ਤੁਹਾਨੂੰ ਸਲਾਉਣ ਵਾਲੇ ਤੇ ਪਿਆਰ ਕਰਨ ਵਾਲੇ ਵੀ ਬਹੁਤ ਆ। ਕਿਉਂ ਕਵਲਜੀਤ ਭਾਜੀ? ਤੇ ਇਹ ਗੱਲ ਦੀ ਗਰੰਟੀ ਆ, ਲੋਕ ਕਹਿੰਦੇ ਨਾ ਮੋਡੀਫਾਈ ਤੋਂ ਬਾਅਦ ਮਹੀਨਾ 2 ਮਹੀਨੇ ਸਾਲ ਟਰੈਕਟਰ ਚੱਲਦਾ, ਜਿੰਨਾ ਚਿਰ ਭਰਾ ਕੋ ਟਰੈਕਟਰ ਆਊਗਾ ਮੇਰੀ ਓਨਾ ਚਿਰ ਦੀ ਇੰਜਣ ਦੀ ਗਰੰਟੀ ਆ। ਇੰਜਣ, ਪੰਪ, ਨੋਜ਼ਲਾਂ, ਟਰਬੋ ਦੀ ਓਨੇ ਟਾਈਮ ਦੀ ਗਰੰਟੀ ਆ।
ਸਾਡੇ ਤੇ ਕੋਈ
ਹੁਣ ਤੁਹਾਡੇ ਦੀ ਰਿਸਪੌਂਸਿਬਿਲਟੀ ਆ ਵੀ ਤੁਸੀਂ 20 ਸਾਲ ਰੱਖਣਾ ਕਿ 30 ਸਾਲ ਰੱਖਣਾ। ਠੀਕ ਆ ਜੀ। ਹੋਰ ਤੁਸੀਂ ਗਿੱਲ ਸਾਹਿਬ ਕਹਿਣਾ ਚਾਹੁੰਦੇ ਕੋ?
ਬਸ ਚੜ੍ਹਦੀ ਕਲਾ ਜੀ। ਆਪਾਂ ਤਾਂ ਬਾਈ ਜੀ ਨੂੰ ਇਹੀ ਪੁੱਛਣਾ ਸੀ ਵੀ ਕਿਵੇਂ ਦਿਲ ਖੁਸ਼ ਹੋਇਆ ਉੱਥੇ ਕਿ ਨਹੀਂ, ਸਵਾਦ ਆਇਆ?
ਬਿਲਕੁਲ ਬਿਲਕੁਲ। ਫਿਰ ਆ ਜਾਂਗੇ ਕਿਸੇ ਦਿਨ, ਧੁੱਪ ਧੱਪ ਲੱਗੀ ਤੇ।
ਫੇਰ ਉਹਦੇ ਫੇਰ ਹੈ
ਹੋਰ ਟਰੈਕਟਰ ਮੋਡੀਫਾਈ ਕਰਨੇ ਆਪਾਂ
ਹਾਂ,
ਉਹਦੇ ਫੇਰ।
ਭਾਜੀ, ਮਤਲਬ ਭਾਈ ਦੇ ਹੋਰ ਕਰਨੇ ਅਸੀਂ ਤੇ ਚਲੋ ਕਰਨੇ ਕਰਨੇ ਰੋਜ਼।
ਅੱਜ ਬਾਈ ਜੀ ਮੀਂਹ ਕਰਕੇ ਥੋੜੀ ਜਿਹੀ ਗੱਲ ਅੜ ਗਈ
ਥੋੜੀ ਜਿਹੀ ਫਰਕ।
ਤੇ ਜਿਹੜੀ ਪਹਿਲੀ ਵੀਡੀਓ ਵੇਖ ਲਈ ਉਹਨਾਂ ਨੇ, ਉਹ ਚ ਨਹੀਂ ਨਾੜੀ
ਹਨਾ,
ਹਾਂ,
ਉਹ ਚ ਨਹੀਂ ਨਾ ਅੜੀ। ਹਾਂ
ਉਹ ਲੋ ਤਾਈਓ ਦੋ ਦੋ ਵੀਡੀਓ ਬਣ ਜਾਂਦੀਆਂ ਵਾ।
ਹਾਂ,
ਉਦੋਂ ਜਦੋਂ 52 ਦਾ ਚੈੱਕ ਕੀਤਾ ਨਾ ਆਪਾਂ ਭਾਜੀ, ਉਦੋਂ
ਨਹੀਂ, ਵਧੀਆ ਗੱਲ।
ਹੂੰ
ਟਰੈਕਟਰ ਉਦੋਂ ਆਪਾਂ ਟੈਸਟਿੰਗ ਤੇ ਅਸੀਂ ਨਾਲ ਹੀ ਵੀਡੀਓ ਬਣਾ ਲਈ। ਤੇ ਅੱਜ ਬਾਰਿਸ਼ ਆ ਗਈ ਤੇ ਚਲੋ ਅੱਜ ਵਾਲੀ ਵੀ ਪੈ ਜਾਣੀ, 2 ਦਿਨ ਵਾਲੀ ਵੀ ਪੈ ਜਾਣੀ।
ਹੂੰ, ਚਲੋ ਇੰਨੀ ਕੁ ਹਾਜ਼ਰੀ ਕਬੂਲਿਓ ਸਾਰਿਆਂ ਨੂੰ।
ਠੀਕ ਆ ਭਰਾ ਜੀ, thank you, ਧੰਨਵਾਦ।
ਹੁਣ ਆਏ।
ਉਧਰ ਵੇ।
ਹਾਂਜੀ। ਨਹੀਂ ਨਹੀਂ ਭਾਈ, ਚੜਾ ਲਿਆ ਇਹ ਨਾਲ। ਮੋੜ ਦੇਣਾ ਭਾਈ, ਸਮਾਨ ਨਹੀਂ ਮਿਲਣਾ ਨਾ ਇਹਦਾ। ਹਾਂਜੀ, ਜਾ ਕੇ ਲੱਗਾ ਰਹੂਗਾ ਨਾ ਇੱਥੇ। ਹਾਂਜੀ। ਮੈਂ ਕਿਹਾ ਗੇੜਾ ਗੂੜਾ ਉਦਾਂ ਬੜਾ ਮਾਰਦਾ ਵੀਰ।
ਤੇਰੇ ਮੈਨੂੰ ਇੱਕ ਵਾਰੀ ਆਖਿਆ ਸੀ ਨਾ, ਜਦੋਂ ਕੰਡਕਟਰ ਆਉਂਦੇ ਆ ਫੋਨ ਤੇ ਬੈਠ ਚੱਲ ਇਦਾਂ ਹੋ ਗਿਆ।
ਹੂੰ। ਹਾਂ, ਧਿਆਨ।
ਉਹਦਾ ਐਵਰੇਜ ਪੁਆਇੰਟ ਰੱਖਾ ਨਾ ਰੋਜ਼ ਦੀਆਂ ਦੋ ਵੀਡੀਓ ਬਣਾਉਣ ਦਾ, ਤੇ 2 ਮਹੀਨੇ ਚ ਕੰਮ ਮੁੱਕੇ ਵੀਡੀਓ ਵਾਲਾ ਸਾਰੀਆਂ ਦਾ।
ਹੂੰ। ਹੋ ਹੀ ਨਹੀਂ ਸਕਦਾ। ਇੱਕ ਦਿਨ ਚ ਚਾਰ ਵੀਡੀਓ ਬਣਦੀਆਂ ਪਤਾ ਕਈ ਯਾਰ।
ਲੌਂਗ।
ਹਾਂ।